ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਕੋਠੇ ਜਾਨੀ ਸਰ। ਇਹ ਪਿੰਡ ਜਾਂ ਇਹ ਕੋਠੇ ਥੋੜ੍ਹੇ ਜਿਹੇ ਘਰ ਆ ਤੇ ਇਹ ਫਰੀਦਕੋਟ ਜ਼ਿਲ੍ਹੇ 'ਚ ਪੈਂਦੇ ਆ। ਕੋਟਕਪੂਰੇ ਤੋਂ ਜਦੋਂ ਆਪਾਂ ਢਿੱਲਵਾਂ ਵੱਲ ਨੂੰ ਆਉਂਦੇ ਆ ਦੋਸਤੋ, ਤਾਂ ਢਿੱਲਵਾਂ ਤੋਂ ਇੱਕ ਸੜਕ ਨਿਕਲਦੀ ਜਿਹੜੀ ਸਰਾਵਾਂ ਪਿੰਡ 'ਚ ਆਉਂਦੀ ਹੈ ਤੇ ਸਰਾਵਾਂ ਜਾਣ ਤੋਂ ਪਹਿਲਾਂ ਹੀ ਇਹ ਕੋਠੇ ਆ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਤਿੰਨ ਗਾਵਾਂ ਦਿਖਾਊਂਗਾ, ਇੱਕ ਮੱਝ ਦਿਖਾਊਂਗਾ। ਗਾਵਾਂ ਦੇ ਵਿੱਚੋਂ ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ ਹੈ। ਮੱਝ ਵੀ ਜਿਹੜੀ ਉਹ ਸੂਈ ਸਵਾਈ ਹੈ। ਸੋ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਬੇਨਤੀ ਹਮੇਸ਼ਾ ਦੀ ਤਰ੍ਹਾਂ ਹੀ ਹੈ ਵੀ ਪਸ਼ੂ ਖਰੀਦਣ ਲੱਗਿਆਂ ਤੁਸੀਂ ਤਸੱਲੀ ਕਰਨੀ ਹੈ। ਸੂਏ ਪਸ਼ੂ ਨੂੰ ਦੋ ਟਾਈਮ ਚੋਇਆ ਜਾ ਸਕਦਾ ਹੁੰਦਾ। ਤੇ ਦੂਜੀ ਗੱਲ, ਜਿਹੜੇ ਵੀਰ ਆਨਲਾਈਨ ਮਤਲਬ ਘਰੇ ਬੈਠੇ ਪਸ਼ੂ ਖਰੀਦਣ ਦੇ ਇੱਛੁਕ ਹੁੰਦੇ ਆ, ਉਹ ਉਹਨਾਂ ਨੂੰ ਇੱਕ ਬੇਨਤੀ ਰਹਿੰਦੀ ਹੈ ਵੀ ਮੇਰੀ ਵੀਡੀਓ ਨੂੰ ਭਾਵੇਂ ਸਕਿਪ ਕਰ ਦਿਆ ਕਰੋ, ਕਿਉਂਕਿ ਬਾਅਦ 'ਚ ਕਿਸੇ ਗੱਲੋਂ ਲਾਂਭਾ ਨਾ ਬਣੇ, ਤਾਂ ਤਸੱਲੀ ਮਾਲਕ ਦੇ ਘਰੇ ਹੀ ਕਰਿਆ ਕਰੋ। ਆਓ ਸ਼ੁਰੂਆਤ ਕਰੀਏ ਗਾਵਾਂ ਵਾਲੇ ਪਾਸੇ ਤੋਂ, ਮੱਝ ਬਾਅਦ 'ਚ ਦਿਖਾਉਣੇ ਆ। ਪਹਿਲੇ ਨੰਬਰ ਵਾਲੀ ਗਾਂ ਦੀ ਡਿਟੇਲ ਪਹਿਲਾਂ ਪੁੱਛਦੇ ਹਾਂ। ਜਗਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਗਤਾਰ, ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਬਾਈ ਜੀ ਸੂਈ ਨੂੰ ਹੋ ਗਿਆ ਅੱਜ ਜੀ ਦਸ ਦਿਨ ਹੋ ਗਏ ਜੀ।
ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਜੀ ਦੁੱਧ ਬਾਈ ਲੀਟਰ ਤਿਆਰ ਹੈ ਜੀ ਹੁਣ।
ਬੱਚਾ ਕੀ ਹੈ ਇਹਦੇ ਨਾਲ?
ਆ ਬੱਚਾ ਇਹਦੇ ਮਗਰ ਬੱਚਾ ਜੀ।
ਠੀਕ ਹੈ, ਕੀ ਡਿਮਾਂਡ ਰਹੂਗੀ ਜਗਤਾਰ?
ਡਿਮਾਂਡ ਇਹਦੀ ਬਾਈ ਸਤਾਨਵੇਂ ਹਜ਼ਾਰ ਰੁਪਈਆ ਜੀ।
ਸਤਾਨਵੇਂ ਹਜ਼ਾਰ।
ਜੀ।
ਖੋਲੀ। ਸੋ ਦੋਸਤੋ, ਸਤਾਨਵੇਂ ਹਜ਼ਾਰ ਰੇਟ ਹੈ। ਵੱਡੇ ਕੱਦ ਕਾਠ ਦੀ ਵਹਿੜ ਹੈ, ਥਣ ਹੱਥੀਂ ਚਵਾਈ ਵਾਲਾ, ਦੁੱਧ ਹਾਜ਼ਰ ਜਿਹੜਾ ਉਹ ਬਾਈ ਨੇ ਤੁਹਾਨੂੰ ਦੱਸਤਾ, ਭਾਵੇਂ ਦੋ ਟਾਈਮ ਚੋ ਲਿਓ। ਕੱਦ ਕਾਠ ਇਹਦਾ ਕਾਫੀ ਉੱਚੀ ਲੰਬੀ, ਸਤਾਨਵੇਂ ਹਜ਼ਾਰ ਇਹਦਾ ਰੇਟ ਹੈ। ਹਵਾਨਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ, ਚੰਗਾ ਰੁੱਖ ਦਿਸਦਾ। ਹਜੇ ਦੁਪਹਿਰ ਜੇ ਦਾ ਟਾਈਮ ਹੈ, ਵੀਡੀਓ ਬਣਾਉਣ ਦਾ ਮਤਲਬ ਘੰਟਾ ਕੁ ਮੰਨ ਕੇ ਚੱਲੋ, ਘੰਟਾ ਡੇਢ ਘੰਟਾ ਹਜੇ ਚਵਾਈ ਨਹੀਂ ਹੁੰਦੀ ਇਹਨਾਂ ਪਸ਼ੂਆਂ ਦੀ। ਹਵਾਨੇ ਦਾ ਰੁੱਖ ਜਿਹੜਾ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਸੋ ਇਹ ਚੰਗੇ ਕੱਦ ਕਾਠ ਦੀ ਗਾਂ ਪਹਿਲੇ ਨੰਬਰ ਤੇ, ਹੱਥੀਂ ਚਵਾਈ ਵਾਲੇ ਥਣ ਆ ਦੋਸਤੋ, ਪਿਛਲੇ ਵੀ ਤੇ ਅਗਲੇ ਵੀ। ਹਜੇ ਹੋਰ ਹਵਾਨਾ ਇਹਨੇ ਬਣਾ ਜਾਣਾ, ਟਾਈਮ ਪਿਆ ਘੰਟਾ ਡੇਢ ਘੰਟਾ ਚਵਾਈ ਦੇ ਵਿੱਚ। ਲਗਭਗ ਚਾਰ ਵਜੇ ਦੇ ਆਸ-ਪਾਸ ਦੀ, ਸਾਢੇ ਚਾਰ ਦੀ ਵੀਡੀਓ ਹੈ। ਇਹ ਤੋਂ ਅੱਗੇ ਇੱਕ ਹੋਰ ਗਾਂ ਸੂਈ ਸਵਾਈ। ਜਗਤਾਰ ਬਾਈ, ਕਿੰਨਾ ਚਿਰ ਹੋ ਗਿਆ?
ਬਾਈ ਇਹ ਸੂਈ ਨੂੰ ਵੈੜ ਨੂੰ ਹੋ ਗਏ ਜੀ ਅੱਜ ਬਾਈ ਤੇਈ ਦਿਨ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਦੁੱਧ ਜੀ ਚੌਦਾਂ ਲੀਟਰ ਆ ਜੀ ਹੁਣ ਹਾਜ਼ਰ।
ਠੀਕ ਹੈ, ਠੀਕ ਹੈ, ਇਹਦਾ ਕੀ ਰੇਟ ਰਹਿਣਾ?
ਹਾਂਜੀ। ਇਹਦਾ ਰੇਟ ਬਾਈ ਜੀ ਤਰੇਹਠ ਹਜ਼ਾਰ ਰੁਪਈਆ ਜੀ।
ਤਰੇਹਠ ਹਜ਼ਾਰ।
ਜੀ।
ਬੱਚਾ ਕੀ ਹੈ?
ਬੱਚਾ ਵੱਛੀ ਹੈ ਜੀ ਇਹਦੇ ਮਗਰ।
ਖੋਲੀ। ਸੋ ਦੋਸਤੋ, ਬੱਚਾ ਵੱਛੀ ਹੈ, ਤਰੇਹਠ ਹਜ਼ਾਰ ਰੇਟ ਹੈ। ਬਾਈ ਦਿਨਾਂ ਦੀ ਸੂਈ ਵੱਛੀ ਇੱਧਰ ਬੈਠੀ ਹੈ ਜਿਹੜੀ ਇਹ ਹੈ।
ਆਹ ਆਹ ਵੱਛੀ ਬਾਈ।
ਕਿਹੜੀ ਆਹ ਵੱਛੀ ਇਹਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਵੱਛੀ ਇਸ ਸਾਈਡ ਵਾਲੀ ਹੈ, ਮੈਂ ਪਰਲੀ ਦੱਸਤਾ ਸੀ, ਉਹ ਵੀ ਵੱਛੀ ਹੈ, ਉਹਦੇ ਕਰਕੇ ਉਹ ਕਹਿ ਬੈਠਾ, ਪਰ ਇਹ ਵੱਛੀ ਹੈ ਇਹਦੀ। ਸੋ ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਇੱਕ ਚੀਜ਼ ਹੋਰ ਧਿਆਨ ਚ ਲਿਆ ਦਿਆਂ ਵੀ ਥੱਲੇ ਇੰਟਰਲੋਕ ਫਰਸ਼ ਹੈ, ਉਹਦੇ ਤੇ ਜਦੋਂ ਪਸ਼ੂ ਤੁਰਦਾ ਨਾ ਥੋੜ੍ਹਾ ਜਿਹਾ ਸਲਿੱਪ ਹੋਣ ਤੋਂ ਡਰਦਾ ਤੁਰਦਾ। ਸੋ ਇਹ ਤੋਰ ਜਿਹੜੀ ਉਹ ਤੁਸੀਂ ਉਸ ਹਿਸਾਬ ਤੇ ਦੇਖ ਲਓ, ਜੇ ਬਾਕੀ ਆ ਕੇ ਕੱਚੇ 'ਚ ਤੋਰ ਲਓਗੇ ਤੁਸੀਂ, ਥਾਂ ਪੱਕੇ 'ਚ ਪਸ਼ੂ ਤੁਰ ਰਹੇ ਆ। ਚੌਦਾਂ ਲੀਟਰ ਦੁੱਧ ਹੈ। ਇਹ ਬਾਈ ਨੇ ਹੁਣ ਹੀ ਫੋਗਰ ਜਿਹੜੇ ਉਹ ਲਾਏ ਆ, ਫੁਹਾਰੇ ਹੁਣ ਹੀ ਲਾਏ ਆ। ਪਹਿਲਾਂ ਜਿਹੜੀ ਲੋ ਵਗੀ ਆ ਉਹਦੇ 'ਚ ਸੂਈ ਸੀਗੀ, ਸੋ ਉਹਦੇ ਕਰਕੇ ਦੁੱਧ ਓਨਾ ਇਹ ਚੜ੍ਹੀ ਨਹੀਂ ਗੀ। ਸੋ ਇਹ ਇਹਦੇ ਨਾਲ ਵੱਛੀ ਤੁਸੀਂ ਫੇਰ ਦੇਖ ਲਓ, ਇਹ ਵੱਛੀ ਇਸ ਵੈੜ ਦੇ ਨਾਲ। ਜਗਤਾਰ ਬਾਈ, ਫੁਹਾਰੇ ਹੁਣ ਹੀ ਲਾਏ ਆ ਫਿਰ ਇੱਥੇ?
ਹਾਂਜੀ ਬਾਈ, ਹੁਣ ਫੁਹਾਰੇ ਲਾਏ ਆ ਜੀ, ਬਸ ਥੋੜੇ ਦਿਨ ਹੀ ਹੋਏ, ਚਾਰ ਪੰਜ ਦਿਨ ਹੀ ਹੋਏ।
ਭਾਈ ਪਹਿਲਾਂ ਧਿਆਨ 'ਚ ਨਹੀਂ ਰਿਹਾ।
ਨਹੀਂ, ਪਹਿਲਾਂ ਤੇ ਜੀ ਗਰਮੀ ਜ਼ਿਆਦਾ ਸੀ, ਆਪਣੀ ਇੱਕ ਵੈੜ ਬਿਮਾਰ ਹੋ ਗਈ ਸੀਗੀ, ਉਦੋਂ ਬਾਅਦ ਫਿਰ ਲਾਏ ਕਿਉਂਕਿ ਟੀਨਾਂ ਦਾ ਤਾਪ ਬੜਾ ਮਾਰਦਾ ਸੀਗਾ ਜੀ।
ਅੱਛਾ ਠੀਕ ਹੈ, ਚੱਕ ਦੇਣੀਆਂ ਹੁਣ ਫਿਰ ਇਹ ਚਾਦਰਾਂ।
ਹਾਂਜੀ ਹਾਂਜੀ ਇਹ ਚੱਕ ਦੇਣੀਆਂ ਜੀ, ਹੁਣ ਇੱਥੇ ਸਰ ਕਰਨੇ ਵਾਲਾ ਦੂਜਾ ਉਹ ਪਾਉਣਾ ਜੀ ਬਣਿਆ ਬਣਾਇਆ।
ਠੀਕ ਹੈ, ਓਕੇ। ਜਿਹੜੀ ਇਹ ਵੈੜ ਗੱਭਣ ਆ ਬਾਈ, ਕਿੰਨਵਾਂ ਸੂਆ ਸੂਊ?
ਇਹ ਬਾਈ ਪਲੂਣ ਆ ਜੀ ਬੱਚੀ, ਤੇ ਅਠਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਠੀਕ ਹੈ, ਕਿੰਨਾ ਚਿਰ ਲਊ? ਅਠਾਈ ਨੂੰ।
ਹਾਂਜੀ, ਚੌਦਾਂ ਦਿਨ ਪਏ ਆ ਜੀ।
ਅੱਜ ਚੌਦਾਂ, ਚੌਦਾਂ ਦਿਨ ਪਏ ਆ। ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਜੀ ਸਤੱਤਰ ਹਜ਼ਾਰ ਰੁਪਈਆ ਜੀ ਲੈਣ ਦੇ ਜੀ।
ਸਤੱਤਰ, ਤਿੰਨ ਘੱਟ ਅੱਸੀ ਤੋਂ ਖੋਲੀ।
ਜੀ ਜੀ
ਸੋ ਦੱਸੋ, ਸੂਆ ਪਹਿਲਾ ਸਤੱਤਰ ਹਜ਼ਾਰ, ਡਬਲ ਸੈਵਨ ਇਹਦਾ ਰੇਟ ਬਾਈ ਨੇ ਰੱਖਿਆ। ਸੰਭੀ ਚੰਗੀ ਹੈ, ਹਵਾਨਾ ਵੀ ਫਿਕਸ ਜਿਹਾ ਵਿਖਾਊਗੀ ਤੇ ਵਿਖਾਊਗੀ ਚੰਗਾ। ਹਵਾਨੇ ਦਾ ਰੁੱਖ ਤੁਸੀਂ ਦੇਖ ਸਕਦੇ ਹੋ, ਥੋੜਾ ਡਰੂਗੀ ਇਹ। ਹਵਾਨਾ ਦੋਸਤੋ ਫਿਕਸ ਬਿਲਕੁਲ, ਥਣ ਹੱਥੀਂ ਚਵਾਈ ਵਾਲਾ।
ਹੂੰ।
ਸੋ ਦੋਸਤੋ ਥੋੜਾ ਜਿਹਾ ਪਸ਼ੂ ਕਈ ਓਪਰਾ ਘਰ ਮੰਨ ਕੇ ਥੋੜਾ ਛੋਲਾ ਤੁਰਦੇ ਆ, ਉਹਦੇ ਕਰਕੇ ਬਹੁਤੀ ਲੰਬੀ ਤੋਰੀ ਨਹੀਂ ਗੀ, ਫਰਸ਼ ਤੇ ਤਿਲਕੇ ਨਾ। ਥਣ ਹੱਥੀਂ ਚਵਾਈ ਵਾਲਾ ਰੱਖਿਆ ਵੈੜ ਨੇ, ਹਵਾਨਾ ਫਿਕਸ ਆ ਬਿਲਕੁਲ, ਸਪੇਸ ਜਿਹੜੀ ਬਹੁਤ ਪਈ ਆ, ਇਦਾਂ ਦਾ ਰੁੱਖ ਹਵਾਨੇ ਦਾ। ਸਤੱਤਰ ਹਜ਼ਾਰ ਇਹਦੀ ਕੀਮਤ ਬਾਈ ਨੇ ਰੱਖੀ ਹੈ। ਇਹ ਤੋਂ ਬਿਨਾਂ ਇੱਕ ਮੱਝ ਹੈ ਜਿਹੜੀ ਸੂਈ ਵੀ ਹੈ, ਇਹਦੀ ਡਿਟੇਲ ਆਪਾਂ ਪੁੱਛ ਲੈਂਦੇ ਹਾਂ। ਜਗਤਾਰ ਬਾਈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਬਾਈ ਜੀ ਇਹਨੂੰ ਸੂਈ ਨੂੰ ਹਜੇ ਅੱਜ ਦਸ ਕੁ ਦਿਨ ਹੋਏ ਆ ਜੀ ਇਹਨੂੰ।
ਠੀਕ ਹੈ, ਬੱਚਾ ਇਹਦੇ ਨਾਲ ਕੀ ਹੈ?
ਬੱਚਾ ਇਹਦੇ ਮਗਰ ਜੀ ਕੱਟਾ ਜੀ।
ਠੀਕ ਹੈ, ਅੱਛਾ ਇਹਦੇ ਥੱਲੇ ਹੁਣ ਦੁੱਧ ਕਿੰਨਾ ਹੋਊ?
ਦੁੱਧ ਦਸ ਕਿਲੋ ਹਾਜ਼ਰ ਆ ਜੀ, ਭਾਵੇਂ ਕੋਈ ਦੋ ਟਾਈਮ ਚੋ ਕੇ ਜਾਵੇ, ਕੋਈ ਭਾਵੇਂ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ ਜੀ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ।
ਜੀ
ਠੀਕ ਹੈ। ਸੋ ਦੋਸਤੋ ਮੈਂ ਇੱਕ ਮਿੰਟ ਬਾਈ, ਪਹਿਲਾਂ ਤੁਹਾਨੂੰ ਇਹਦਾ ਹਵਾਨਾ ਜ਼ਰੂਰ ਦਿਖਾਉਣਾ ਦੋਸਤੋ, ਕਿਉਂਕਿ ਇਹਦੇ ਹਵਾਨੇ ਤੇ ਨਾ ਨਾੜਾਂ ਬਹੁਤ ਹੈ। ਹਵਾਨੇ ਦਾ ਉਵੇਂ ਵਿਖਾਵਾ ਇਹ ਘੱਟ ਕਰੂਗੀ ਜਦੋਂ ਤੁਰੂਗੀ ਉਦੋਂ, ਹਾਲਾਂਕਿ ਦਿਸੂ ਹਵਾਨਾ, ਪਰ ਇੱਥੋਂ ਤੁਸੀਂ ਇਹਦੇ ਹਵਾਨੇ ਦਾ ਰੁੱਖ ਸਮਝ ਸਕਦੇ ਹੋ। ਖੋਲ ਬਈ, ਨੱਬੇ ਹਜ਼ਾਰ ਰੇਟ ਹੈ, ਬੱਚਾ ਕੱਟਾ ਹੈ ਤੇ ਕੱਟਾ ਸਾਹਮਣੇ ਖੜਾ ਇਹਦਾ। ਤੋਰ ਕੇ ਤੁਹਾਨੂੰ ਮੱਝ ਦਿਖਾ ਦਿੰਦੇ ਆ। ਦਸ ਕਿਲੋ ਦਸ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ। ਮੈਂ ਇੱਕ ਬੇਨਤੀ ਕੀਤੀ ਸੀ ਪਹਿਲਾਂ ਵੀ, ਵੈਸੇ ਹਰੇਕ ਵੀਡੀਓ 'ਚ ਹੀ ਹੁੰਦੀ ਹੈ, ਇੱਥੇ ਹੀ ਚੋਲਿਆ ਕਰੋ, ਕਿਉਂਕਿ ਉੱਪਰੇ ਥਾਂ 'ਤੇ ਜਾ ਕੇ ਪਸ਼ੂ ਕਈ ਵਾਰਾਂ ਦੁੱਧ ਕੋਈ ਇੱਕ ਅੱਧਾ ਦਿਨ ਇੱਧਰ ਉੱਧਰ ਅੱਗਾ ਪਿੱਛਾ ਕਰ ਜਾਂਦਾ ਹੁੰਦਾ, ਮਤਲਬ ਥੋੜ੍ਹਾ ਬਹੁਤ ਵੱਧ ਘੱਟ ਜੀ ਨਾ ਲਾਉਣ ਕਰਕੇ ਹੋ ਜਾਂਦਾ ਜਾਂ ਸੰਭਾਲ ਦਾ ਫਰਕ ਪੈ ਜਾਂਦਾ।
ਤੁਸੀਂ ਹਵਾਨਾ ਦੇਖੋਗੇ, ਪੱਕੇ ਹਵਾਨੇ ਦੀ ਇਹ ਮੱਝ ਹੈ, ਚੌੜਾ ਹਵਾਨਾ, ਜੋਸ਼ ਵਾਲਾ ਤੇ ਨਾੜਾਂ ਚੰਗੀਆਂ ਹਵਾਨੇ ਤੇ। ਨੱਬੇ ਹਜ਼ਾਰ ਇਹਦਾ ਰੇਟ। ਸੋ ਇਹ ਦੱਸੋ ਮੱਝ, ਮੈਂ ਹਵਾਨਾ ਪਿੱਛੋਂ ਦੀ ਫੇਰ ਤੁਹਾਨੂੰ ਦਿਖਾਉਣਾ। ਜਗਤਾਰੇ ਦੀ ਪੂਛ ਫੜ ਬਈ। ਹੁਣ ਸਾਈਡ ਨੂੰ ਜਾਂਦੀ ਹਵਾਨਾ ਦੇਖੋ, ਕਾਫੀ ਚੌੜਾ ਹਵਾਨਾ ਹੈ। ਹੋ ਸਕਦਾ ਤੁਰਦੀ ਤੋਂ ਵੀ ਤੁਹਾਨੂੰ ਨਜ਼ਰ ਆ ਗਿਆ ਹੋਵੇ, ਪਰ ਕਈ ਵਾਰ ਵੈਸੇ ਪਸ਼ੂ ਵਿਖਾਵਾ ਕੋਈ ਕੋਈ ਘੱਟ ਕਰਦਾ।
ਦੁੱਧ ਬਾਈ ਨਾਲੇ ਆਪਾਂ ਇਹਨੂੰ ਹਜੇ ਕੁਝ ਨਹੀਂ ਸ਼ੁਰੂ ਕੀਤਾ ਜੀ, ਕੋਈ ਚੀਜ਼ ਨਹੀਂ ਪਾਉਂਦੇ ਹਜੇ, ਆਪਣੇ ਇਕੱਲੇ ਦਾਣੇ ਤੇ ਹੀ ਹੈ ਜੀ।
ਠੀਕ ਹੈ, ਠੀਕ ਹੈ,
ਤੇ ਦਸ ਕਿਲੋ ਦੁੱਧ ਪੂਰਾ ਕੰਡੇ ਵਾਲਾ ਤਿਆਰ ਆ।
ਠੀਕ ਹੈ। ਸੋ ਦੱਸੋ ਦਸ ਕਿਲੋ ਦੁੱਧ ਚੰਗੀ ਸੇਵਾ ਨਾਲ ਹੋਰ ਵੱਧ ਸਕਦੀ ਹੈ। ਬਾਕੀ ਰੁੱਤ ਗਰਮੀ ਦੀ ਹੈ, ਨੱਬੇ ਹਜ਼ਾਰ ਕੀਮਤ ਹੈ ਤਾਂ ਦਸ ਕਿਲੋ ਦੁੱਧ ਮੱਝ ਦਾ ਮਿਲਦਾ। ਬਾਕੀ ਤੁਸੀਂ ਆਪ ਦੇਖ ਲਓ ਵੀ ਤੁਹਾਨੂੰ ਕਿੱਦਾਂ ਲੱਗਦੀ ਹੈ। ਸੋ ਫਿਲਹਾਲ ਅੱਜ ਦੀ ਵੀਡੀਓ ਦੇ ਇਹ ਚਾਰ ਨਗ ਵਿਕਾਊ ਸੀ। ਧੰਨਵਾਦ।